ਡਰਦੇ ਹੋ ਇਹਨਾਂ ਕੋਲੋਂ?
ਨਹੀਂ ਜੀ।
ਇੱਧਰੋਂ ਮੈਂ ਨਾ ਸੁਪਨੇ ਦੇ ਵਿੱਚ ਇੱਧਰ ਪਾਕਿਸਤਾਨ ਆਈ ਤੇ ਜਿਹੜਾ ਗੁਰਦੁਆਰਾ ਸਾਹਿਬ ਸੀ ਨਾ, ਉਹ ਮਸਜਿਦ ਵਰਗਾ ਸੀ।
ਬੱਚਿਆਂ ਨੂੰ ਲੈ ਕੇ ਆਏ ਜੇ? ਬੱਚੇ ਤਾਂ ਕੋਈ ਲੈ ਕੇ ਹੀ ਨਹੀਂ ਆਉਂਦਾ ਇੰਡੀਆ ਤੋਂ ਇੱਥੇ, ਤੁਸੀਂ ਬੱਚਿਆਂ ਨੂੰ ਨਾਲ ਲੈ ਕੇ ਆਏ ਜੇ।
ਇੱਕ ਖੁਆਇਸ਼ ਹੁੰਦੀ ਆ ਸਾਡੀ ਨਹੀਂ, ਹਰ ਸਿੱਖ ਦੀ, ਵੀ ਮਰਨ ਤੋਂ ਪਹਿਲਾਂ ਮੈਨੂੰ ਇੱਕ ਵਾਰੀ ਨਨਕਾਣਾ ਸਾਹਿਬ ਦੇ ਦਰਸ਼ਨ ਹੋ ਜਾਣ, ਮੈਂ ਉਹ ਵੇਖ ਲਵਾਂ। ਇਹ ਸਰਗੋਧੇ ਤੋਂ ਹੀ ਪਿੱਛੇ।
ਤੇ ਮੈਂ ਤੇ ਹਰ ਫਿਲਮ 'ਚ ਫੁੱਫੜ ਰੁੱਸਿਆ ਹੀ ਵੇਖਿਆ।
ਤੇ ਮਨ 'ਚ ਹਮੇਸ਼ਾ ਰਹਿੰਦਾ ਸੀ ਤੇ ਫਿਰ ਮੈਨੂੰ ਸੁਪਨੇ 'ਚ ਪੂਰਾ ਮਤਲਬ ਮੈਂ ਦਰਸ਼ਨ ਕੀਤੇ ਸੀ ਵੀ ਇਸ ਤਰ੍ਹਾਂ ਦਾ ਉੱਥੇ ਗੁਰਦੁਆਰਾ ਵਾ, ਇਸ ਤਰ੍ਹਾਂ ਇਸ ਤਰ੍ਹਾਂ ਵਾ। ਤੇ ਜਦੋਂ ਆਏ ਆ ਤੇ ਇੱਕਦਮ ਮੈਨੂੰ ਫਿਰ ਯਾਦ ਆ ਗਿਆ ਸਾਰਾ ਕਿ ਹਾਂ ਠੀਕ ਆ, ਉਸ ਤਰ੍ਹਾਂ ਦਾ ਹੀ ਜਿਸ ਤਰ੍ਹਾਂ ਦਾ ਮੈਂ ਸੁ- ਸੁਪਨੇ।
ਮਤਲਬ ਤੁਹਾਨੂੰ ਪਹਿਲੇ ਹੀ ਸੁਪਨੇ ਆਉਂਦੇ ਸੀ?
ਹਾਂ।
ਤੇ ਸਾਡਾ ਦੋਵਾਂ ਦਾ ਜਿਹੜਾ ਮੋਹ ਸੀ ਨਾ, ਉਹ ਪਾਕਿਸਤਾਨ ਦੇ ਨਾਲ ਬੜਾ ਜ਼ਿਆਦਾ ਸੀ।
ਖੂਨ ਲਾਇਲਪੁਰ ਵਾਲੇ ਲੁਧਿਆਣੇ ਬੋਲਦੇ, ਸਾਡੀ ਇੱਕੋ ਆ ਪਛਾਣ, ਸਾਡੇ ਵਿਰਸੇ ਵੀ ਇੱਕੋ, ਕਿੱਥੋਂ ਵੱਖ ਆ ਪੰਜਾਬ ਇਹ ਸਿਆਣੇ ਬੋਲਦੇ।
ਮਤਲਬ ਸਿਰਫ ਆ ਕਰਾਸ ਜਦੋਂ ਕੀਤਾ ਉਦੋਂ ਪਤਾ ਲੱਗਾ ਕਿ ਪਾਕਿਸਤਾਨ 'ਚ ਚੱਲੇ। ਹੁਣ ਤੇ ਪਤਾ ਹੀ ਨਹੀਂ ਲੱਗਣ ਡਿਆ ਕਿ ਆਪਾਂ ਇੰਡੀਆ 'ਚ ਬੈਠੇ ਆ ਕਿ ਪਾਕਿਸਤਾਨ 'ਚ ਬੈਠੇ
ਤੇ ਜਦੋਂ ਉੱਥੋਂ ਕਰੰਸੀ ਚੇਂਜ ਕਰਵਾਈ ਸੀ ਉਦੋਂ ਵੀ ਨਹੀਂ ਪਤਾ ਲੱਗਾ?
ਨਾ।
ਤੇ ਅੰਕਲ ਦੇ ਡਰਪੋਕ ਹੋਣ ਦਾ ਸਬੂਤ ਸਭ ਤੋਂ ਵੱਡਾ ਪਤਾ ਕੀ ਹੈ? ਉਹ ਮੈਕ ਆਪਣੇ ਹੱਥ ਨਾਲ ਤੁਹਾਡੇ ਮੂੰਹ ਅੱਗੇ ਕਰ ਰਹੇ ਨੇ। ਅਸਲਾਮ ਵਾਲੇਕੁਮ, ਮੈਂ ਤੁਹਾਡਾ ਆਪਣਾ Waqar Bhinder ਤੇ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਸੋਸ਼ਲ ਅਲਰਟ। ਅਸੀਂ ਅੱਜ ਨਨਕਾਣਾ ਸਾਹਿਬ ਦੀ ਧਰਤੀ ਧਰਤੀ ਤੇ ਹਾਂ, ਜਿੱਥੇ ਬਾਬਾ ਗੁਰੂ ਨਾਨਕ ਸਾਹਿਬ ਦਾ ਜਨਮ ਦਿਨ ਹੋਇਆ ਸੀ। ਅੱਜ ਉਹਨਾਂ ਦਾ ਪੰਜ ਸੌ ਬਵੰਜਵਾਂ ਜਨਮ ਦਿਨ ਹੈ ਤੇ ਉਹਦੀ ਤਰਕੀਬਾਤ 'ਚ ਉੱਥੋਂ ਇੰਡੀਆ 'ਚੋਂ ਇੱਕ ਸਰਦਾਰ ਫੈਮਿਲੀ ਆਈ ਹੈ। ਅੱਜ ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕਿ ਉਹਨਾਂ ਨੂੰ ਇੱਥੇ ਆ ਕੇ ਕੀ ਮਹਿਸੂਸ ਹੋ ਰਿਹਾ। ਕੀ ਹਾਲ ਹੈ ਭਾਜੀ, ਠੀਕ ਹੋ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ। ਇਸ ਨਨਕਾਣਾ ਸਾਹਿਬ ਦੀ ਧਰਤੀ ਤੇ ਆਣ ਕੇ ਹਾਲ ਚਾਲ ਜਿਹੜਾ ਵਾ ਉਹ ਸਿੱਖਾਂ ਦਾ ਵੈਸੇ ਹੀ ਬਹੁਤ ਵਧੀਆ ਹੋ ਜਾਂਦਾ ਵਾ ਜੀ।
ਤੇ ਤੁਸੀਂ ਕਿਹੜੀ ਜਗ੍ਹਾ ਤੋਂ ਹੋ?
ਅਸੀਂ ਅੰਮ੍ਰਿਤਸਰ ਦੇ ਕੋਲ ਮਜੀਠਾ ਇੱਕ ਕਸਬਾ ਵਾ ਜੀ, ਉਹਦੇ ਨਾਲ ਹੀ ਸਾਡਾ ਪਿੰਡ ਆ ਜੱਜਿਆਣੀ।
ਤੇ ਤੁਹਾਨੂੰ ਇੱਥੇ ਆ ਕੇ ਕੈਸਾ ਫੀਲ ਹੋ ਰਿਹਾ? ਅੱਛਾ ਲੱਗ ਰਿਹਾ?
ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਵਾ। ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਜਿਹੜੀ ਧਰਤੀ ਆ, ਇਹ ਸਾਡੇ ਗੁਰੂ ਨਾਨਕ ਸਾਹਿਬ ਨੇ ਇਸ ਧਰਤੀ ਤੇ ਜਨਮ ਲਿਆ। ਪੂਰੇ ਬ੍ਰਹਿਮੰਡ 'ਚੋਂ ਉਹਨਾਂ ਨੇ ਚੁਣਿਆ, ਦੇਖਿਆ ਕਿ ਕਿਸ ਧਰਤੀ ਤੇ ਮੇਰਾ ਪ੍ਰਕਾਸ਼ ਹੋਣਾ ਚਾਹੀਦਾ ਵਾ, ਕਿਉਂਕਿ ਇੱਕ ਅਕਾਲ ਪੁਰਖ ਖੁਦ ਧਰਤੀ ਤੇ ਆ ਰਿਹਾ ਸੀ ਇਨਸਾਨ ਦੇ ਰੂਪ ਦੇ ਵਿੱਚ, ਔਰ ਉਹਨਾਂ ਨੇ ਇਹ ਧਰਤੀ ਚੁਣੀ ਆ। ਤੇ ਇੱਥੇ ਆਣ ਕੇ ਕਿਸੇ ਸਿੱਖ ਨੂੰ ਮਤਲਬ ਉਹਦੇ ਜਜ਼ਬਾਤਾਂ ਨੂੰ ਮਤਲਬ ਉਹ ਪ੍ਰਗਟ ਕਰ ਸਕੇ, ਕੋਈ ਨਹੀਂ ਦੱਸ ਸਕਦਾ ਵੀ ਉਹ ਆਪਣੇ ਜਜ਼ਬਾਤਾਂ ਨੂੰ ਬਿਆਨ ਕਰ ਸਕੇ।
ਠੀਕ ਹੋ ਗਿਆ। ਤੁਸੀਂ ਉਧਰੋਂ ਇੰਡੀਆ 'ਚ ਆਏ ਹੋ, ਇੱਧਰ ਪਾਕਿਸਤਾਨ ਦੇ ਪੰਜਾਬ ਵਿੱਚ, ਪਾਕਿਸਤਾਨ ਦਾ ਪੰਜਾਬ ਹੈ।
ਜੀ।
ਤੁਹਾਨੂੰ ਉਧਰਲੇ ਪੰਜਾਬ 'ਚ ਤੇ ਇੱਧਰਲੇ ਪੰਜਾਬ 'ਚ ਕੋਈ ਫਰਕ ਲੱਗਾ? ਤੁਸੀਂ ਪਹਿਲੇ ਵੀ ਕਾਫੀ ਦਫਾ ਆਏ ਸੋ, ਦੱਸ ਰਹੇ ਸੀ ਤੁਸੀਂ।
ਇੱਧਰਲੇ ਤੇ ਉਧਰਲੇ ਪੰਜਾਬ 'ਚ ਕਾਫੀ ਫਰਕ ਆ। ਸਿਰਫ ਡੀਐਨਏ ਦਾ ਫਰਕ ਨਹੀਂਗਾ, ਬਾਕੀ ਜਿਹੜਾ ਵਾ ਉਹ ਫਰਕ ਇਹ ਆ ਕਿ ਇਹ ਉਹ ਪੰਜਾਬ ਆ ਜਿਹੜਾ ਅਸੀਂ ਛੱਡ ਕੇ ਗਏ ਸੀ।
ਠੀਕ ਹੈ।
ਜਿਹੜਾ ਉੱਨੀ ਸੌ ਸੰਤਾਲੀ 'ਚ ਅਸੀਂ ਛੱਡ ਕੇ ਗਏ ਹਾਂ, ਇਹ ਉਹ ਪੰਜਾਬ ਆ। ਸਾਡਾ ਪੰਜਾਬ ਜਿਹੜਾ ਨਾ ਉਹ ਮਾਡਰਨ ਹੋ ਗਿਆ ਵਾ। ਕੁਛ ਲੋਕ ਜਿਹੜੇ ਆ ਨਾ ਉਹ ਪੰਜਾਬੀਅਤ ਨਾਲੋਂ ਤੇ ਆਪਣੇ ਵਿਰਸੇ ਨਾਲੋਂ ਟੁੱਟ ਗਏ ਆ। ਇੱਧਰਲੇ ਜਿਹੜੇ ਲੋਕ ਆ, ਉਹਨਾਂ ਨੇ ਆਪਣਾ ਵਿਰਸਾ ਸੰਭਾਲ ਕੇ ਰੱਖਿਆ ਵਾ। ਖਾਣਾ ਪੀਣਾ, ਰਹਿਣਾ ਬਹਿਣਾ ਤੇ ਉਹੋ ਹੀ ਬੋਲੀ ਤੇ ਸਭ ਕੁਛ, ਜੋ ਪੰਜਾਬੀ ਸੱਭਿਆਚਾਰ, ਜੋ ਕਲਚਰ ਆ ਨਾ, ਉਹ ਇੱਧਰ ਉਹ ਜਿਉਂ ਦੀ ਤਿਉਂ ਉਹੋ ਹੀ ਕਾਇਮ ਆ ਜਿਹੜਾ ਅਸੀਂ ਉੱਨੀ ਸੌ ਸੰਤਾਲੀ 'ਚ ਛੱਡ ਕੇ ਗਏ ਸੀ।
ਅੱਛਾ ਸਰਦਾਰ ਜੀ, ਤੁਸੀਂ ਉਧਰੋਂ ਆਏ ਹੋ ਇੰਡੀਆ ਦੇ ਪੰਜਾਬ ਚੋਂ ਤੇ ਇੱਧਰ ਪਾਕਿਸਤਾਨ ਦੇ ਪੰਜਾਬ 'ਚ। ਤੁਸੀਂ ਇਹ ਦੱਸੋ ਸਾਨੂੰ ਕਿ ਤੁਹਾਨੂੰ ਪਾਕਿਸਤਾਨ ਦੇ ਵਿੱਚ ਕੋਈ ਆ ਕੇ ਮਸਲਾ ਤੇ ਨਹੀਂ, ਕੋਈ ਸਿਕਿਉਰਿਟੀ ਤੋਂ ਮਸਲਾ, ਇੱਥੇ ਬੰਦਿਆਂ 'ਚ ਫਿਰਦਿਆਂ ਕੋਈ ਮਸਲਾ, ਕੋਈ ਗੱਲਬਾਤ ਇੰਜ ਦੀ ਆ?
ਨਹੀਂ ਜੀ, ਇਹ ਬਹੁਤ ਜ਼ਿਆਦਾ ਪਿਆਰ ਮਿਲਦਾ ਵਾ ਇੱਥੇ ਆਣ ਕੇ, ਔਰ ਸਿਕਿਉਰਿਟੀ ਦੇ, ਹੋਰ ਜਿਹੜੇ ਖਾਣ ਪੀਣ ਦੇ, ਲੰਗਰ ਦੇ ਔਰ ਰਿਹਾਇਸ਼ ਦੇ ਬਹੁਤ ਜ਼ਿਆਦਾ, ਮਤਲਬ ਜਿੰਨੀ ਵੀ ਕੋਸ਼ਿਸ਼ ਹੁੰਦੀ ਆ ਉਹ ਗੌਰਮੈਂਟ ਜਿਹੜੀ ਆ ਨਾ ਇਹ 'ਤੇ ਲਾ ਦਿੰਦੀ ਦਿੰਦੀ ਆ, ਕਿਉਂਕਿ ਇੰਡੀਆ ਦੇ ਮੀਡੀਆ ਨੇ ਇੱਕ ਹਊਆ ਬਣਾ ਛੱਡਿਆ ਵਾ ਵੀ ਇੱਥੇ ਪਾਕਿਸਤਾਨ 'ਚ ਚੱਲ ਜਾਓ ਤੇ ਵੀਜ਼ਾ ਨਹੀਂ ਲੱਗਦਾ, ਉੱਥੇ ਇਹ ਹੁੰਦਾ, ਉਹ ਹੁੰਦਾ ਵਾ। ਕਈ ਵਾਰੀ ਮੇਰੇ ਦੋਸਤ ਜਿਹੜੇ ਹਰਿਆਣੇ ਤੋਂ ਆਏ ਆ ਤੇ ਉਹ ਨਾ ਤਾਰਾਂ ਤੋਂ ਵੇਖ ਕੇ ਤੇ ਬੜਾ ਖੁਸ਼ ਹੁੰਦੇ ਆ ਵੀ ਸਾਨੂੰ ਉਹ ਬਾਰਡਰ ਵਿਖਾਓ, ਵੀ ਪਾਕਿਸਤਾਨ ਦਾ ਬਾਰਡਰ, ਵਾਹਗਾ ਬਾਰਡਰ ਕਿੱਥੇ ਆ।
ਹਾਂਜੀ
ਇੱਕ ਵਾਰੀ ਮੇਰਾ ਦੋਸਤ ਆਇਆ ਇੱਕ, ਤੇ ਉਹ ਤਾਰਾਂ ਦੇ ਲਾਗੋਂ ਉਹਨੇ ਵੀਡੀਓ ਕਾਲ ਕਰ ਲਈ ਆਪਣੇ ਘਰ, ਤੇ ਉਹ ਕਹਿੰਦਾ ਪਿੱਛੇ ਹਟ ਜਾ, ਗੋਲੀ ਵੱਜ ਜਾਣੀ। ਉਹ ਕਹਿੰਦਾ ਵੀ ਗੋਲੀ ਮਾਰ ਦੇਣੀ ਆ, ਪਿਛਾਂਹ ਹਟ ਜਾ, ਪਿੱਛੇ ਰਹਿ ਥੋੜ੍ਹਾ ਜਿਹਾ। ਮਤਲਬ ਉਹ ਹਊਆ ਜਿਹੜਾ ਵਾ ਨਾ, ਉਹ ਤੁਹਾਡੇ ਸੋਸ਼ਲ ਮੀਡੀਆ ਨੇ, ਤੁਹਾਡੀ ਪੰਜਾਬੀ ਲਹਿਰ ਨੇ, ਜਿਹੜਾ ਤੁਹਾਡਾ ਟਿਕਟੋਕ ਆ, ਇਹ ਤੋਂ ਮਤਲਬ ਕਾਫੀ ਲੋਕਾਂ ਨੂੰ ਉਹ ਜਿਹੜਾ ਵਾ ਨਾ ਹੁਣ ਉਹ ਸਾਫ਼ ਹੋ ਰਿਹਾ ਵਾ, ਉਹ ਸ਼ੀਸ਼ਾ ਜਿਹੜਾ ਸਾਫ਼ ਹੋ ਰਿਹਾ ਵਾ।
ਹਾਂਜੀ
ਔਰ ਜਿਹੜੇ ਲੋਕ ਇੱਥੇ, ਇੱਕ ਜਣਾ ਜਾਂਦਾ ਜਦੋਂ ਵਾਪਸ ਤੇ ਉਹ ਆਪਣੇ ਪਿੰਡ 'ਚ, ਆਪਣੇ ਚੌਗਿਰਦੇ ਦੇ ਵਿੱਚ ਸਾਰਿਆਂ ਨੂੰ ਦੱਸਦਾ ਵੀ ਉਹ ਲੋਕ ਬਹੁਤ ਚੰਗੇ ਆ, ਔਰ ਸਿਕਿਉਰਿਟੀ ਦਾ ਹਰ ਤਰ੍ਹਾਂ ਦਾ ਇੰਤਜ਼ਾਮ ਜਿਹੜਾ ਜੀ ਉਹ ਬਹੁਤ ਬਾਕਮਾਲ ਆ। ਮਤਲਬ ਇਹ ਪਾਕਿਸਤਾਨ ਦੇ ਲੋਕ, ਪਾਕਿਸਤਾਨ ਦੀ ਆਵਾਮ, ਪਾਕਿਸਤਾਨ ਦੇ ਜਿਹੜਾ ਇੰਤਜ਼ਾਮੀਆ ਵਾ, ਇਹ ਕੋਸ਼ਿਸ਼ ਕਰ ਰਹੇ ਆ ਕਿ ਜਿਹੜਾ ਉਹ ਸਤਾਰਾਂ ਸਾਲਾਂ ਦਾ ਜਿਹੜਾ ਮਤਲਬ ਪਾੜ ਪਿਆ ਸੀ ਨਾ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਛੋਟਾ ਕੀਤਾ ਜਾਵੇ।
ਵਿਛੋੜਾ ਪਿਆ। ਸਹੀ ਹੈ। ਅੱਛਾ, ਤੇ ਤੁਸੀਂ ਆਏ ਹੋ ਅੱਗੇ ਕਾਫੀ ਦਫਾ ਆਪ ਹੀ ਇਕੱਲੇ, ਤੇ ਇਸ ਦਫਾ ਤੁਸੀਂ ਆਪਣੀ ਫੈਮਿਲੀ ਨਾਲ ਆਏ ਹੋ, ਇਹਦਾ ਕੋਈ ਰੀਜ਼ਨ ਹੈ ਜਾਂ ਵੈਸੇ ਹੀ ਇਹਨਾਂ ਵੀ ਕਿਹਾ ਕਿ ਅਸੀਂ ਜਾਣਾ?
ਜੀ। ਹਾਂਜੀ, ਇਹਦਾ ਦੋ ਰੀਜ਼ਨ ਆ। ਸਭ ਤੋਂ ਵੱਡੀ ਗੱਲ ਤੇ ਸਾਡਾ ਜਿਹੜਾ ਸਿੱਖ ਧਰਮ ਆ, ਉਹ ਜਿਸ ਤਰ੍ਹਾਂ ਪੰਜ ਸੌ ਬਵੰਜਾ ਸਾਲ ਦਾ ਤੁਸੀਂ ਦੱਸਿਆ ਵੀ ਅੱਜ ਪ੍ਰਕਾਸ਼ ਦਿਹਾੜਾ ਵਾ ਗੁਰੂ ਨਾਨਕ ਸਾਹਿਬ ਦਾ, ਤੇ ਸਾਡੇ ਧਰਮ ਦਾ ਵੀ ਇਹ ਪ੍ਰਕਾਸ਼ ਦਿਹਾੜਾ ਵਾ, ਕਿਉਂਕਿ ਸਿੱਖੀ ਦਾ ਬੂਟਾ ਜਿਹੜਾ ਉਹ ਇੱਥੋਂ ਲੱਗਾ ਸੀ, ਔਰ ਪੰਜ ਸੌ ਬਵੰਜਾ ਸਾਲ ਪਹਿ ਪੰਜ ਸੌ ਤਰਵੰਜਾ ਸਾਲ ਪਹਿਲਾਂ ਸਿੱਖ ਹੈ ਨਹੀਂ ਸੀ, ਪਰ ਸਾਡੀ ਵੰਸ਼ ਹੈਗਾ ਸੀ, ਸਾਡਾ ਡੀ ਐਨ ਏ ਹੈਗਾ ਸੀ।
ਹਾਂਜੀ ਹਾਂਜੀ ਠੀਕ ਹੋ।
ਮਤਲਬ ਉਹ ਜਿਹੜਾ ਇੱਕ ਨਵਾਂ ਧਰਮ ਆਜ਼ਾਦ ਹੋਇਆ, ਉਹ ਪੰਜ ਸੌ ਬਵੰਜਾ ਸਾਲ ਪਹਿਲਾਂ ਹੋਇਆ ਵਾ, ਔਰ ਸਾਡਾ ਉਹ ਸਥਾਨ ਆ, ਇੱਥੋਂ ਸਿੱਖੀ ਦੀ ਸ਼ੁਰੂਆਤ ਹੋਈ ਆ।
ਔਰ ਇੱਥੋਂ ਹੀ ਸਾਡੀ ਜਿਹੜੀ ਆ, ਸਾਡਾ ਪਿਛੋਕੜ ਜਿਹੜਾ ਉਹ ਵੀ ਲਾਇਲਪੁਰ ਜ਼ਿਲ੍ਹੇ ਦਾ ਵਾ, ਪੰਜਾਹ ਜੀ ਬੀ ਬੋੜੇਵਾਲ ਪਿੰਡ ਦਾ। ਇਸ ਕਰਕੇ ਇੱਥੋਂ ਨਾਲ ਸਾਨੂੰ ਇਹ ਮਿੱਟੀ ਨਾਲ, ਇਹ ਮਿੱਟੀ ਤੋਂ ਅਸੀਂ ਬਣੇ ਆ ਔਰ ਸਾਡਾ ਜਿਹੜਾ ਪਿਛੋਕੜ ਆ ਸਾਡੇ ਬਜ਼ੁਰਗਾਂ ਦਾ, ਜੋ ਅਸੀਂ ਆਪਣੇ ਦਾਦਿਆਂ ਬਾਬਿਆਂ ਕੋਲ ਗੱਲਾਂ ਸੁਣਦੇ ਰਹੇ ਆ, ਉਹਦੇ ਕਰਕੇ ਸਾਨੂੰ ਇੱਥੇ ਆਣ ਕੇ ਤੇ ਬਹੁਤ ਜ਼ਿਆਦਾ ਸਕੂਨ ਮਿਲਦਾ ਵਾ। ਔਰ ਇਹ ਸਾਡੇ ਗੁਰੂ ਦੀ ਧਰਤੀ ਆ ਨਨਕਾਣਾ ਸਾਹਿਬ, ਇਸ ਕਰਕੇ ਇੱਥੇ ਆਣ ਕੇ ਸਾਨੂੰ ਬਹੁਤ ਸਕੂਨ ਮਿਲਦਾ ਵਾ। ਔਰ ਸਾਡੀ ਇੱਕ ਖੁਆਇਸ਼ ਹੁੰਦੀ ਆ, ਸਾਡੀ ਨਹੀਂ ਹਰ ਸਿੱਖ ਦੀ, ਜਿਹੜਾ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਆ ਨਾ, ਉਹਦੀ ਇਹ ਖੁਆਇਸ਼ ਹੁੰਦੀ ਆ ਵੀ ਮਰਨ ਤੋਂ ਪਹਿਲਾਂ ਮੈਂ ਇੱਕ ਵਾਰੀ ਨਨਕਾਣਾ ਵੇਖ ਲਾਂ, ਵੀ ਮਰਨ ਤੋਂ ਪਹਿਲਾਂ ਮੈਨੂੰ ਇੱਕ ਵਾਰੀ ਨਨਕਾਣਾ ਸਾਹਿਬ ਦੇ ਦਰਸ਼ਨ ਹੋ ਜਾਣ, ਮੈਂ ਉਹ ਵੇਖ ਲਵਾਂ ਤੇ ਮੇਰਾ ਜਿਹੜਾ ਜੀਵਨ ਆ ਨਾ, ਉਹ ਆ ਜਿਹੜੀ ਜ਼ਿੰਦਗੀ ਆ ਉਹ ਮੇਰੀ ਸਫਲ ਹੋ ਜਾਊ।
ਉਹ ਮੈਂ ਰਮਿੰਦਰ ਗਿੱਲ ਦੀ ਲਾਹੌਰੀਏ ਮੂਵੀ ਦੇਖੀ ਸੀ, ਉਹਦੇ ਵਿੱਚ ਵੀ ਉਹ ਬਾਬਾ ਕਹਿੰਦਾ ਕਿ ਉਹ ਇੱਕ ਵਾਰੀ ਲੈ ਜਾਓ ਮੈਨੂੰ।
ਹਾਂ, ਬਿਲ ਬਿਲਕੁਲ ਇਸੇ ਤਰ੍ਹਾਂ ਹੀ ਆ।
ਉਹਦੇ ਹਾਂਜੀ
ਮਤਲਬ ਸਾਡੇ ਬਜ਼ੁਰਗ ਜਿਹੜੇ ਆ, ਉਦੋਂ ਕੋਈ ਇੰਨਾ ਨਹੀਂ ਸੀ। ਸਾਡੇ ਦਾਦਾ ਜੀ ਜਿਹੜੇ ਆ ਉਹ ਮਤਲਬ ਇਹੋ ਤਰਸਦੇ ਹੀ ਮਰ ਗਏ ਆ ਵੀ ਇੱਕ ਵਾਰੀ ਮੈਨੂੰ ਉੱਥੇ ਬੋੜੇਵਾਲ ਲੈ ਜਾਓ, ਇੱਕ ਵਾਰੀ ਵਿਖਾ ਲਓ। ਇਹ ਹਰ ਇੱਕ ਦੀ ਖੁਆਇਸ਼ ਹੁੰਦੀ ਆ। ਔਰ ਮਤਲਬ ਜਿਹੜਾ ਇਸ ਧਰਤੀ ਤੇ ਨਹੀਂ ਵੀ ਨਾ ਜੰਮਿਆ, ਉਹਨੂੰ ਇਹ ਤੇ ਚਾਅ ਹੁੰਦੀ ਆ ਨਾ ਵੀ ਜਿੱਥੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ ਉਸ ਥਾਂ ਦੇ ਦਰਸ਼ਨ ਹੋ ਜਾਣ।
ਸਹੀ। ਤੇ ਨਾਲ ਫੈਮਿਲੀ ਆਈ ਹੈ, ਆਂਟੀ ਹੋਰੀ ਆਏ ਨੇ, ਤੇ ਇਹ ਇਹ ਪਹਿਲੀ ਦਫਾ ਹੀ ਆਏ ਨੇ ਸਾਰੇ?
ਹਾਂਜੀ, ਇਹ ਮੇਰੇ ਵਾਈਫ ਤੇ ਮੇਰੇ ਮੰਮੀ ਆਏ ਆ ਪਹਿਲਾਂ ਇੱਕ ਵਾਰੀ, ਬਾਕੀ ਜਿਹੜੇ ਸਾਰੇ ਮੇਰੀਆਂ ਭੂਆ, ਮੇਰੇ ਭੈਣ ਭਣਵਈਆ, ਇਹ ਸਾਰੇ ਫੁੱਫੜ ਜੀ, ਇਹ ਪਹਿਲੀ ਵਾਰੀ ਆਏ ਆ।
ਅੱਛਾ ਸਰਦਾਰ ਜੀ, ਤੁਸੀਂ ਲੈ ਕੇ ਆਏ ਹੋ ਆਪਣੀ ਸੱਸ ਜੀ ਨੂੰ ਨਾਲ ਤੇ ਆਪਣੇ ਘਰ ਵਾਲੀ ਨੂੰ।
ਹੂੰ
ਸੱਸ ਜੀ ਨੂੰ ਨਾਲ ਲਿਆਉਣ ਦੀ ਜ਼ਿਆਦਾ ਮਰਜ਼ੀ ਤੁਹਾਡੀ ਸੀ ਜਾਂ ਘਰ ਵਾਲੀ ਦੀ?
ਪਤਾ ਕੀ ਗੱਲ ਆ, ਇਹ ਸਵਾਲ ਜਿਹੜਾ ਵਾ ਨਾ, ਇਹ ਤੁਹਾਨੂੰ ਮੈਂ ਦੱਸਿਆ ਵੀ ਕਿਸੇ ਵੀ ਸਿੱਖ ਦਾ ਜਿਹੜਾ ਨਾ, ਉਹ ਹਰ ਇੱਕ ਦੀ ਆਉਣ ਦੀ ਇੱਛਾ ਹੁੰਦੀ ਆ। ਮੇਰੇ ਮਾਤਾ ਜੀ ਦੇ ਵੀ ਆਉਣਾ ਸੀ, ਉਹ ਥੋੜ੍ਹਾ ਜਿਹਾ ਉਹਨਾਂ ਨੂੰ ਪ੍ਰੋਬਲਮ ਸੀ ਡਿਸਕ ਦੀ, ਤੇ ਇਸ ਮਤਲਬ ਜਿਹੜਾ ਜਨਮ ਦਿਹਾੜੇ ਦਾ ਹੁੰਦਾ ਵਾ ਨਾ, ਉਦੋਂ ਥੋੜ੍ਹਾ ਜਿਹਾ ਸੰਗਤ ਜ਼ਿਆਦਾ ਹੁੰਦੀ ਆ, ਇਸ ਕਰਕੇ ਉਹ ਵੀ ਆਉਣਗੇ। ਤੇ ਇਹਨਾਂ ਦਾ ਸਰੀਰ ਕਾਇਮ ਸੀ ਤੇ ਨਾਲੇ ਵੋਟਾਂ ਦੋ ਹੋ ਗਈਆਂ। ਹਾਂ
ਤੇ ਤੁਸੀਂ ਕਿਹਾ ਪਹਿਲਾਂ ਇਹਨਾਂ ਨੂੰ ਗੇੜਾ ਲਵਾ ਦਈਏ।
ਸਾਡੇ ਵੀ ਵੱਡੇ ਇੱਧਰੋਂ ਹੀ ਗਏ ਨੇ, ਸਾਡੇ ਵੱਡੇ ਇੱਧਰੋਂ ਗਏ ਨੇ।
ਹਾਂ, ਵੀ ਪਹਿਲਾਂ ਇਹਨਾਂ ਨੇ,
ਹੁਣ ਜਦੋਂ ਆਏ ਆ ਤੇ ਸਾਨੂੰ ਲੱਗਦਾ ਵਾ ਵੀ ਪ- ਸਾਡੇ ਪਾਪਾ ਜੀ ਵੀ ਤਰਸਦੇ ਹੀ ਮਰ ਗਏ ਵੀ ਮੈਂ ਪਾਕਿਸਤਾਨ ਜਾਣਾ ਵਾ, ਫਲਾਣੀ ਚੀਜ਼ ਇੱਥੇ ਰੱਖੀ ਸੀ, ਉੱਥੇ ਰੱਖੀ ਸੀ।
ਹਾਂ
ਹੁਣ ਇੱਥੇ ਆ ਕੇ ਉਹਨਾਂ ਦਾ ਵੀ ਬੜਾ ਚੇਤਾ ਆਉਂਦਾ ਵਾ ਵੀ ਇੱਥੇ ਉਹ ਘੁੰਮਦੇ ਫਿਰਦੇ ਹੋਣਗੇ, ਇੱਥੇ ਫਿਰਦੇ ਹੋਣਗੇ, ਅੱਜ ਹੁੰਦੇ ਤੇ ਉਹ ਵੀ ਵਹਿੰਦੇ ਸਭ ਕੁਛ। ਤੇ ਬਹੁਤ ਵਧੀਆ ਲੱਗਾ।
ਬਸ ਜਿਹੜੀਆਂ ਯਾਦਾਂ ਜੁੜੀਆਂ ਨਾ, ਉਹ ਬੰਦੇ ਨੂੰ ਖਿੱਚ ਲਿਆਂਦੀਆਂ।
ਹਾਂਜੀ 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 ਉਦੋਂ ਫਿਰ ਇੱਦਾਂ ਹੁੰਦਾ ਨਹੀਂ ਸੀ, ਪਤਾ ਹੀ ਨਹੀਂ ਵੀ ਜਾ ਵੀ ਸਕਾਂਗੇ ਕਦੀ। ਹਾਂਜੀ,
ਮਤਲਬ ਇਹਨਾਂ ਦਾ ਇੱਕ
ਅੱਜ ਤੁਸੀਂ ਆਏ ਹੋ ਇੱਥੇ, ਤੁਹਾਨੂੰ ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ।
ਅੱਗੋਂ ਆਓਗੇ?
ਹਾਂਜੀ ਹਾਂਜੀ, ਜਿੰਨਾ ਚਿਰ ਜ਼ਿੰਦਗੀ ਆਵਾਂਗੇ। ਹਾਂਜੀ, ਮਾਲਕ ਲਿਆਉਣਗੇ ਤੇ ਜ਼ਰੂਰ ਆਵਾਂਗੇ। ਆਪਣੀ ਤਾਂ ਕੋਈ ਵਡਿਆਈ ਨਹੀਂ, ਆਪਣੀ ਨਹੀਂ ਕਰਤੂਤ, ਮਾਲਕ ਦੀ ਵਡਿਆਈ ਹੈ, ਉਹਨਾਂ ਹੀ ਲਿਆਉਣਾ।
ਮਤਲਬ ਇਹ
ਹਾਂਜੀ।
ਜਦੋਂ ਇਹ ਬਾਹਰ ਵੇਖਦੇ ਆ ਤੇ ਉਦੋਂ ਇਹ ਗੱਲ ਕਰਦੇ ਆ, ਮਤਲਬ ਨਾਨਾ ਜੀ ਦੀ, ਸਾਡੇ ਨਾਲ ਆਪਣੇ ਫਾਦਰ ਸਾਹਿਬ ਦੀ, ਆਪਣੇ ਮਦਰ ਦੀ, ਇਹੋ ਹੀ ਗੱਲ ਕਰੀ ਜਾਂਦੇ ਆ ਵੀ ਉਹ ਇੱਥੇ ਚੀਜ਼ਾਂ ਦੱਸਦੇ ਹੁੰਦੇ ਸੀ, ਇਹ ਸਰਗੋਧੇ ਤੋਂ ਹੀ ਪਿੱਛੇ। ਤੇ ਇਹਨਾਂ ਦੇ ਵੱਡੇ ਸਾਡੇ ਮਾਮਾ ਜੀ ਜਿਹੜੇ ਆ ਮੇਰੀ ਵਾਈਫ ਦੇ, ਇਹਨਾਂ ਦੇ ਵੱਡੇ ਜਿਹੜੇ ਸੀ ਨਾ, ਉਹ ਮਤਲਬ ਜਦੋਂ ਪਹਿਲੀ ਵਾਰੀ ਉਹਨਾਂ ਦਾ ਜਨਮ ਹੋਇਆ ਨਾ, ਤੇ ਇੱਥੇ ਪੂਰਨ ਦਾ ਖੂਹ ਆ, ਜਿਹੜਾ ਸਿੱਧਾਂ ਦੇ ਨਾਲ ਸੀ ਪੂਰਨ, ਤੇ ਉਹਦਾ ਖੂਹ ਆ, ਤੇ ਉੱਥੇ ਜਾਂਦੇ ਹੁੰਦੇ ਸੀ, ਤੇ ਉਹ ਇਹ ਕੱਲੀਆਂ ਕੱਲੀਆਂ ਗੱਲਾਂ ਦੱਸਦੇ ਰਹੇ। ਉਹ ਮੰਮੀ ਤੁਸੀਂ ਆਪ ਦੱਸੋ।
ਹਾਂਜੀ, ਪੂਰਨ ਦੇ ਖੂਹ ਤੇ ਗਏ ਸੀ ਵੱਡੇ ਵੀਰ ਜੀ ਮੇਰੇ, ਬਹੁਤ ਜ਼ਿਆਦਾ ਬਿਮਾਰ ਰਹਿੰਦੇ ਸੀ ਤੇ ਕਿਸੇ ਨੇ ਦੱਸਿਆ ਸੀ ਵੀ ਪੂਰਨ ਦੇ ਖੂਹ ਖੜੋ, ਤੇ ਉੱਥੇ ਫਿਰ ਆ ਕੇ ਉਹਨਾਂ ਨੂੰ ਇਸ਼ਨਾਨ ਕਰਾਇਆ ਸੀ ਤੇ ਫਿਰ ਇੱਕਦਮ ਉਹ ਠੀਕ ਹੋ ਗਏ। ਤੇ ਉਹ ਵੀਰ ਜੀ ਵੱਡੇ ਵੀ ਆਉਣਾ ਚਾਹੁੰਦੇ ਨੇ, ਪਤਾ ਨਹੀਂ ਉਹਨਾਂ ਦਾ ਕੋਈ ਅਜੇ ਦਾਣਾ ਪਾਣੀ ਨਹੀਂ ਇੱਥੇ ਹੈਗਾ ਆਉਣ ਦਾ।
ਚਲੋ ਰੱਬ ਖੈਰ ਕਰੇ, ਉਹ ਵੀ ਆ ਹੀ ਜਾਣਗੇ।
ਹਾਂਜੀ ਹਾਂਜੀ, ਤੇ ਅਸੀਂ ਵੀ ਇਹਨਾਂ ਦੇ ਸੰਯੋਗ ਨਾਲ ਆ ਗਏ ਹਾਂ, ਔਰ ਸਾਨੂੰ ਵੀ ਕਿੰਨੇ ਲਿਆਉਣਾ ਸੀ ਇੱਥੇ ਸਰਦਾਰ ਜੀ।
ਮਤਲਬ ਇਹਨਾਂ ਦੀ ਮਰਜ਼ੀ ਨਾਲ ਆਏ ਹੋ।
ਹਾਂਜੀ ਹਾਂਜੀ, ਸਰਦਾਰ ਜੀ ਨਹੀਂ ਗੇ ਹੈਗੇ ਤੇ ਫਿਰ ਇਹਨਾਂ ਦਾ ਬੜਾ ਵੱਡਾ ਸੰਯੋਗ ਆ।
ਸਰਦਾਰ ਜੀ ਨੂੰ ਵੀ ਉਹਨਾਂ ਕਿਹਾ ਹੋਣਾ। ਅੱਛਾ ਸਰਦਾਰ ਜੀ, ਇਹ ਮਾਸ਼ਾਅੱਲਾ ਫੈਮਿਲੀ ਆਪਣੀ ਪੂਰੀ ਬੈਠੀ ਹੈ। ਇਹ ਤੇ ਤੁਹਾਡੇ ਹੋ ਗਏ ਸੱਸ, ਤੇ ਇਹ ਤੁਹਾਡੇ ਘਰ ਵਾਲੀ ਹੈ, ਤੁਹਾਡੀ ਸਿਸਟਰ, ਦੂਸਰੀ ਫੈਮਿਲੀ ਨਾਲ ਵੀ ਆਪਣਾ ਤੁਸੀਂ।
ਹਾਂਜੀ, ਇਹ ਇਹ ਦੋਨੇ ਮੇਰੀਆਂ ਭੂਆ ਵਾ।
ਠੀਕ ਹੈ,
ਹਾਂ,
ਇਹਨਾਂ ਦੀਆਂ ਭੂਆ ਵੀ ਨੇ ਇਹਨਾਂ।
ਮੇਰੀਆਂ ਭੂਆ ਨੇ ਮਤਲਬ।
ਠੀਕ ਹੈ।
ਇਹਦੀਆਂ ਭੂਆ ਨੇ। ਹਾਂ, ਬਾਕੀ ਇਹਨਾਂ ਵੀ ਗੱਲ ਤੁਸੀਂ
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਿੰਦਰਜੀਤ ਕੌਰ।
ਵਧੀਆ ਨਾਮ ਹੈ। ਤੇ ਤੁਸੀਂ ਪਹਿਲੀ ਦਫਾ ਆਏ ਹੋ?
ਨਹੀਂ, ਮੈਂ ਦੂਸਰੀ ਵਾਰੀ ਆਈ ਹਾਂ।
ਦੂਸਰੀ ਦਫਾ। ਕੈਸਾ ਫੀਲ ਹੋ ਰਿਹਾ ਤੁਹਾਨੂੰ ਆ ਕੇ?
ਵਧੀਆ, ਬਹੁਤ ਵਧੀਆ। ਹਾਂ, ਮੈਂ ਤੀਸਰੀ ਵਾਰ ਆਈ ਹਾਂ ਹੁਣ ਇੱਥੇ।
ਹਾਂਜੀ,
ਮਤਲਬ ਜਦੋਂ ਮੈਂ ਪਹਿਲੀ ਦਫਾ ਆਈ ਸੀ, ਮੈਂ ਜਦੋਂ ਇੱਥੋਂ ਆਣ ਕੇ ਤੇ ਮਤਲਬ ਦਰਸ਼ਨ ਕੀਤੇ ਆ, ਉਦੋਂ ਮੈਨੂੰ ਇੱਕਦਮ ਫਿਰ ਖਿਆਲ ਆਇਆ ਵੀ ਮੈਨੂੰ ਸੁਪਨਾ ਆਉਂਦਾ ਹੁੰਦਾ ਸੀ, ਕਿਉਂਕਿ ਮਨ 'ਚ ਹੁੰਦਾ ਸੀ ਵੀ ਨਨਕਾਣਾ ਸਾਹਿਬ ਆ ਤੇ ਮਤਲਬ ਇੱਥੋਂ ਸੰਗਤ ਜਾਂਦੀ ਆ। ਆਪ ਕਦੀ ਸੋਚਿਆ ਨਹੀਂ ਸੀ ਵੀ ਜਾਵਾਂਗੇ ਕਦੀ ਅਸੀਂ ਵੀ, ਤੇ ਕਿਉਂਕਿ ਪਤਾ ਹੀ ਨਹੀਂ ਸੀ ਉਦੋਂ ਛੋਟੇ ਹਾਂ ਜਾਂ ਕੋਈ ਮਾਹੌਲ ਇੱਦਾਂ ਦਾ ਸੀ, ਆਂਦੇ ਹੁੰਦੇ ਸੀ ਉੱਧਰ ਜਾਂਦੇ ਨਹੀਂ ਗੇ ਕੋਈ, ਜੇ ਹੋ ਜਾਂਦਾ ਉਹ ਹੋ ਜਾਂਦਾ, ਤੇ ਮਨ 'ਚ ਹਮੇਸ਼ਾ ਰਹਿੰਦਾ ਸੀ। ਤੇ ਫਿਰ ਮੈਨੂੰ ਸੁਪਨੇ 'ਚ ਪੂਰਾ ਮਤਲਬ ਮੈਂ ਦਰਸ਼ਨ ਕੀਤੇ ਸੀ ਵੀ ਇਸ ਤਰ੍ਹਾਂ ਦਾ ਉੱਥੇ ਗੁਰਦੁਆਰਾ ਵਾ, ਇਸ ਤਰ੍ਹਾਂ ਇਸ ਤਰ੍ਹਾਂ ਵਾ। ਤੇ ਜਦੋਂ ਆਏ ਆ ਤੇ ਇੱਕਦਮ ਮੈਨੂੰ ਫਿਰ ਯਾਦ ਆ ਗਿਆ ਸਾਰਾ ਕਿ ਹਾਂ ਠੀਕ ਆ, ਉਸ ਤਰ੍ਹਾਂ ਦਾ ਹੀ ਜਿਸ ਤਰ੍ਹਾਂ ਦਾ ਮੈਂ ਸੁ- ਸੁਪਨੇ
ਜੋ ਮਤਲਬ ਖਾਬ 'ਚ ਵੇਖਿਆ ਸੀ ਤੇ ਉਹ
ਸਹੀ ਹੈ। ਮਤਲਬ ਤੁਹਾਨੂੰ ਪਹਿਲੇ ਹੀ ਸੁਪਨੇ ਆਉਂਦੇ ਸੀ?
ਹਾਂ, ਸੁਪਨੇ ਆਉਂਦੇ ਸੀ ਇੱਥੋਂ ਦੇ ਵੀ, ਕਰਤਾਰਪੁਰ ਸਾਹਿਬ ਦੇ ਵੀ। ਕਰਤਾਰਪੁਰ ਸਾਹਿਬ ਦਾ ਇਹ ਹੁੰਦਾ ਹੁੰਦਾ ਸੀ ਕਿ ਉੱਥੋਂ ਦੀ ਆਪਾਂ ਖਲੋਤੇ ਆ ਤੇ ਲੰਘਿਆ ਨਹੀਂ ਜਾਣ ਡਿਆ, ਅੱਗੇ ਗੁਰਦੁਆਰਾ ਦਿਖਣ ਡਿਆ ਵਾ ਮਤਲਬ ਪੂਰਾ, ਤੇ ਉੱਥੋਂ ਸਾਡੇ ਕੋਲ ਲੰਘਿਆ ਨਹੀਂ ਜਾਂਦਾ। ਤੇ ਇਹਨਾਂ ਨੇ ਇਹਨਾਂ ਨੂੰ ਮੈਂ ਸਵੇਰੇ ਉੱਠ ਕੇ ਦੱਸਣਾ ਵੀ ਮੈਂ ਲੰਘ ਹੀ ਚੱਲੀ ਹਾਂ ਤੇ ਮੈਨੂੰ ਆਵਾਜ਼ ਮਾਰਤੀ ਕਿਸੇ ਨੇ ਤੇ ਮੇਰੇ ਕੋਲ ਲੰਘਿਆ ਨਹੀਂ ਗਿਆ।
ਉੱਠ ਜਾ, ਕੰਮ ਕਰਨ ਵਾਲੇ ਨੇ।
ਮਤਲਬ ਇਸ ਤਰ੍ਹਾਂ, ਹਾਂ, ਇਸ ਤਰ੍ਹਾਂ ਹੁੰਦਾ ਸੀ ਜਿਸ ਤਰ੍ਹਾਂ ਸੁੱਤੇ ਆ ਤੇ ਕਿਸੇ ਨੇ ਮਤਲਬ ਜਗਾਤਾ ਆ ਕੇ, ਤੇ ਇਸ ਤਰ੍ਹਾਂ ਲੱਗਣਾ ਵੀ ਲੈ ਅੱਜ ਦੋ ਮਿੰਟ ਨਾ ਜਗਾਉਂਦੇ ਤੇ ਮੈਂ ਦਰਸ਼ਨ ਕਰ ਹੀ ਲੈਣੇ ਸੀ, ਤੇ ਹੁਣ ਮੈਂ ਜਾਗ ਗਈ ਆ ਤੇ ਮੈਨੂੰ ਤਾਂ ਦਰਸ਼ਨ ਨਹੀਂ ਹੋਏ। ਤੇ ਪਹਿਲੀ ਵਾਰੀ ਆਪਾਂ ਉਦੋਂ ਆਏ ਸੀ ਜਦੋਂ ਉੱਥੇ ਲਾਂਘਾ ਖੁੱਲ੍ਹਾ ਵਾ, ਤੇ ਮਤਲਬ ਬਹੁਤ ਵਧੀਆ ਲੱਗਾ, ਬਹੁਤ ਵਧੀਆ ਉੱਥੇ ਅਰੇਂਜਮੈਂਟ ਸੀ, ਬਹੁਤ ਜ਼ਿਆਦਾ ਹੀ ਰੌਣਕਾਂ ਸੀ ਉੱਥੇ। ਤੇ ਉਦੋਂ ਤੋਂ ਬਾਅਦ ਜਦੋਂ ਆਪਾਂ ਦੂਸਰੀ ਵਾਰੀ ਆਏ ਆ ਤੇ ਇੱਕਦਮ ਸਾਰਾ ਕੁਛ ਚੇਂਜ ਹੋ ਗਿਆ। ਉਦੋਂ ਮਤਲਬ ਸਾਨੂੰ ਪਛਾਣ ਹੀ ਨਹੀਂ ਆਉਂਦੀ ਵੀ ਉਹ ਜਗ੍ਹਾ ਵਾ ਜਿੱਥੇ ਅਸੀਂ ਪਹਿਲੀ ਵਾਰੀ ਦਰਸ਼ਨ ਕਰਕੇ ਗਏ ਆ, ਵੀ ਇੰਨੀ ਥੋੜ੍ਹੇ ਟਾਈਮ ਦੇ ਵਿੱਚ ਇੰਨਾ ਕੁਛ ਉੱਥੇ ਬਣ ਗਿਆ ਤੇ ਸਾਰਾ ਕੁਛ ਮਤਲਬ ਬਹੁਤ ਜ਼ਿਆਦਾ ਹੀ ਵਧੀਆ ਲੱਗਾ ਸੀ ਜਦੋਂ ਆਪਾਂ ਦੂਸਰੀ ਦਫਾ ਆਏ ਆ ਫਿਰ।
ਬੱਚੇ ਵੀ ਆਏ ਨਾਲ।
ਤੇ ਅਸੀਂ ਬਸ ਬੱਚਿਆਂ ਨੂੰ ਵੀ ਲੈ ਕੇ ਆਏ ਆ ਨਾਲ, ਬੇਟਾ ਵਾ ਐਲ ਐਲ ਬੀ ਕਰ ਰਿਹਾ ਵਾ, ਉਹਨੂੰ ਲੈ ਕੇ ਆਏ ਸੀ, ਬੇਟੀ ਆ ਤੇ ਇੱਥੇ ਆਣ ਕੇ ਜਦੋਂ ਅਸੀਂ ਮਤਲਬ ਇੱਥੇ ਸਾਰੇ ਦੇਖਦੇ ਸੀ ਵੀ ਬੱਚੇ ਲੈ ਕੇ ਸਾਰੇ ਬੜੇ ਹੈਰਾਨ ਸੀ। ਤੁਹਾਡੇ ਵੀ ਇੱਧਰੋਂ ਕਾਫੀ ਮੁਲਾਜ਼ਮ ਜਾਂ ਕੋਈ ਵੀ ਆ, ਸਾਰੇ ਪੁੱਛਦੇ ਸੀ ਵੀ ਬੱਚਿਆਂ ਨੂੰ ਲੈ ਕੇ ਆਏ ਜੇ, ਬੱਚੇ ਤਾਂ ਕੋਈ ਲੈ ਕੇ ਨਹੀਂ ਆਉਂਦਾ ਇੰਡੀਆ ਤੋਂ, ਇੱਥੇ ਤੁਸੀਂ ਬੱਚਿਆਂ ਨੂੰ ਨਾਲ ਲੈ ਕੇ ਆਏ ਜੇ। ਮੇਰਾ ਬੇਟਾ ਕਾਫੀ ਜਵਾਨ ਆ ਤੇ ਮਤਲਬ ਸਿਹਤ ਵੀ ਚੰਗੀ ਆ, ਤੇ ਕਹਿੰਦੇ ਅਸੀਂ ਤਾਂ ਪਹਿਲੀ ਵਾਰੀ ਵੇਖਿਆ ਵੀ ਇੰਡੀਆ 'ਚ ਮੁੰਡੇ ਇੱਦਾਂ ਦੇ ਨਹੀਂ ਆਉਂਦੇ, ਅਸੀਂ ਤਾਂ ਬੁੱਢੇ ਬੁੱਢੇ ਵੇਖਦੇ ਆ ਇਹਦੇ ਜਿਹੜੇ ਜਿੰਨਾ ਕੋਲ ਤੁਰਿਆ ਨਹੀਂ ਜਾਂਦਾ।
ਸਹੀ।
ਟਿਕਟੌਕ ਤੇ ਕਹਿੰਦੇ ਵੀ ਜਿਹੜਾ Waqar Bhinder ਆ ਬੜਾ ਜਵਾਨ ਆ, ਪਰ ਮੇਰਾ ਮੁੰਡਾ ਜਿਹੜਾ ਉਹ Waqar Bhinder ਨੂੰ ਵੀ ਇੰਨਾ ਉੱਚਾ ਵਾ।
ਅੱਛਾ ਅੱਛਾ ਸਰਦਾਰ ਜੀ, ਕੋਈ ਆਪਣੀ ਫੈਮਿਲੀ ਚੋਂ ਹੀ ਲੈ ਕੇ ਆਏ ਹੋ ਕਿ ਸਾਰੇ ਸਹੁਰਿਆਂ ਦੀ ਫੈਮਿਲੀ ਚੋਂ ਲੈ ਕੇ ਆਏ ਹੋ?
ਨਹੀਂ, ਆਪਣੇ ਵੀ ਲੈ ਕੇ ਆਇਆ। ਇਹ ਮੇਰੀਆਂ ਦੋਵੇਂ ਭੈਣਾਂ ਵਾ, ਇਹ ਮੇਰਾ ਭਣਵਈਆ ਵਾ।
ਮੇਰੇ ਜਠਾਣੀ ਨੇ ਵੱਡੇ।
ਮਤਲਬ ਮੈਂ ਬਰਾਬਰ ਤੱਕੜੀ 'ਚ ਪਾ ਕੇ ਤੇ ਬਰਾਬਰ ਤੋਲਿਆ, ਮੈਂ ਸਾਰਾ ਬਰਾਬਰ ਤੋਲ ਕੇ ਤੇ ਫਿਰ ਮੈਂ ਮਤਲਬ ਉਸ ਹਿਸਾਬ ਨਾਲ ਲੈ ਕੇ ਆਇਆ ਵਾਂ। ਤੇ ਇਸ ਕਰਕੇ ਇਹਨਾਂ ਨਾਲ ਵੀ ਤੁਸੀਂ ਗੱਲ ਕਰੋ, ਇਹ ਵੀ ਦੱਸੂਗੀ ਆਪਣੇ ਖਾਬਾਂ ਦੀ।
ਮੈਨੂੰ ਵੀ ਜਦੋਂ ਵੀਰ ਜੀ ਇੱਥੇ ਆਉਂਦੇ ਸੀ ਨਾ, ਬੜੀ ਖੁਸ਼ੀ ਹੁੰਦੀ ਕਿ ਉੱਥੇ ਨਨਕਾਣਾ ਸਾਹਿਬ ਗਏ, ਦਰਸ਼ਨ ਕੀਤੇ, ਜਾ ਕੇ ਗੱਲਾਂ ਦੱਸਦੇ ਸੀ।
ਹਾਂਜੀ
ਮੇਰਾ ਵੀ ਬੜਾ ਜੀਅ ਕਰਦਾ ਹੁੰਦਾ। ਮੈਂ ਇਹਨਾਂ ਨੂੰ ਫਿਰ ਦੱਸਿਆ ਕਿ ਮੈਂ ਵੀ ਉੱਥੇ ਇੱਕ ਸੁਪਨਿਆਂ ਦੇ ਵਿੱਚ ਜਾਂਦੀ ਸੀ।
ਹਾਂਜੀ
ਇੱਕ ਵਾਰੀ ਮੈਨੂੰ ਸੁਪਨਾ ਆਇਆ ਸੀ, ਮੈਂ ਆਪਣੇ ਸਹੁਰਾ ਘਰ ਸੀ ਤੇ ਉੱਥੇ ਨਾ ਲਾਗੇ ਘੋਨੇਵਾਲ ਪਿੰਡ ਆ ਸਾਡੇ ਨਾਲ ਮਾਛੀਵਾਲ ਦੇ, ਤੇ ਉਹਨਾਂ ਨੇ ਨਾ ਉੱਥੇ ਸੰਤ ਨੇ ਭੂਰੀ ਵਾਲੇ, ਬਹੁਤ ਉਹਨਾਂ ਦਾ ਬਾਬਾ ਬੁੱਢਾ ਸਾਹਿਬ ਜੀ ਨਾਲ ਪ੍ਰੇਮ ਸੀ।
ਠੀਕ ਹੈ ਠੀਕ ਹੈ
ਤੇ ਇੱਧਰੋਂ ਮੈਂ ਨਾ ਸੁਪਨੇ ਦੇ ਵਿੱਚ ਇੱਧਰ ਪਾਕਿਸਤਾਨ ਆਈ ਤੇ ਜਿਹੜਾ ਗੁਰਦੁਆਰਾ ਸਾਹਿਬ ਸੀ ਨਾ, ਉਹ ਮਸਜਿਦ ਵਰਗਾ ਸੀ।
ਠੀਕ ਹੈ।
ਤੇ ਉਹਨਾਂ ਦੇ ਵਿੱਚ ਮਤਲਬ ਕਿ ਮੈਂ ਮੱਥਾ ਟੇਕਦੀ ਹਾਂ, ਮੈਨੂੰ ਸਮਝ ਨਹੀਂ ਲੱਗਦੀ ਕਿ ਮੈਂ ਕੋਈ ਜਗ੍ਹਾ 'ਤੇ ਟੇਕਦੀ ਹਾਂ ਕਿ ਜਾਂ ਇਹ ਕੀ ਆ।
ਹਾਂਜੀ
ਤੇ ਇੱਥੋਂ ਦਰਸ਼ਨ ਕਰਕੇ ਤੇ ਫਿਰ ਜਦੋਂ ਮੈਂ ਸੁਪਨੇ ਦੇ ਵਿੱਚ ਵਾਪਸ ਜਾਂਦੀ ਹਾਂ ਨਾ, ਤੇ ਮੈਨੂੰ ਲੈ ਕੇ ਮਤਲਬ ਦਰਿਆ ਦੀ ਉੱਤੋਂ ਉੱਤੋਂ ਦੀ ਲੈ ਆਉਂਦੇ ਨੇ, ਫਿਰ ਮੈਨੂੰ ਛੱਡ ਕੇ ਨਹੀਂ ਆਉਂਦੇ।
ਹਾਂਜੀ
ਫਿਰ ਮੈਂ ਕਹਿੰਦੀ ਕਿ ਮੈਂ ਵਾਪਸ ਕਿਸ ਤਰ੍ਹਾਂ ਜਾਣਾ। ਉਹ ਫਿਰ ਮੈਨੂੰ ਸੰਤ ਭੂਰੀ ਵਾਲੇ ਜਿਹੜੇ ਸੀ ਨਾ, ਉਹ ਮੈਨੂੰ ਲੈ ਕੇ ਗਏ ਘੋੜੇ 'ਤੇ। ਉਹਨਾਂ ਮੈਨੂੰ ਘੋੜੇ 'ਤੇ ਖੜਿਆ, ਇੱਧਰ ਇੱਧਰ ਲਿਆ ਕੇ ਉਤਾਰਤਾ। ਤੇ ਮੈਂ ਕਾਫੀ ਦੇਰ ਬਾਅਦ ਨਾ, ਦਸ ਪੰਦਰਾਂ ਸਾਲ ਬਾਅਦ ਮਤਲਬ ਆਪਣੇ ਇਹ ਮੈਨੂੰ ਲੈ ਕੇ ਗਏ ਘੋਨੇਵਾਲ।
ਠੀਕ ਹੈ।
ਉੱਥੇ ਜਾ ਕੇ ਜਦੋਂ ਮੈਂ ਮੱਥਾ ਟੇਕਿਆ ਤੇ ਸਾਹਮਣੇ ਸੰਤ ਭੂਰੀ ਵਾਲਿਆਂ ਦੀ ਫੋਟੋ ਲੱਗੀ ਸੀ। ਜਦੋਂ ਮੈਂ ਜਾ ਕੇ ਇਹਨਾਂ ਨੂੰ ਪੁੱਛਿਆ ਕਿ ਇਹ ਕੌਣ ਨੇ, ਮੈਂ ਸਿਰਫ ਸੁਪਨੇ 'ਚ ਹੀ ਵੇਖੀ ਸੀ, ਇੰਨੇ ਸਾਲ ਮੈਂ ਨਹੀਂ ਸੀ ਵੇਖੀ ਉਹ। ਇਹ ਕਹਿੰਦੇ ਸੰਤ ਭੂਰੀ ਵਾਲੇ ਨੇ। ਉਹ ਫਿਰ ਮੈਨੂੰ ਯਾਦ ਆਈ ਕਿ ਇਹ ਬਾਬਾ ਜੀ ਤੇ ਮੈਨੂੰ ਉੱਧਰੋਂ ਲੈ ਕੇ ਆਏ ਸੀ ਰਾਤ ਘੋੜੇ 'ਤੇ, ਤੇ ਕਹਿੰਦੇ ਇਹ ਸੰਤ ਭੂਰੀ ਵਾਲੇ ਬਹੁਤ ਕਰਨੀ ਵਾਲੇ ਸੀ। ਤੇ ਹੁਣ ਬਾਬਾ ਜੀ ਨੇ ਕਿਰਪਾ ਕੀਤੀ।
ਤੁਸੀਂ ਪਹਿਲੀ ਦਫਾ ਆਏ ਹੋ?
ਹਾਂਜੀ। ਤੇ ਹਾਂਜੀ, ਬਹੁਤ ਹੀ ਵਧੀਆ।
ਵਧੀਆ ਲੱਗ ਰਿਹਾ ਇੱਥੇ ਆ ਕੇ?
ਉਹਨਾਂ ਦੀ ਕਿਰਪਾ ਦੇ ਨਾਲ, ਗੁਰੂ ਨਾਨਕ ਪਾਤਸ਼ਾਹ ਦੀ ਨਾਲ ਅਸੀਂ ਇੱਥੇ ਪਹੁੰਚੇ ਹਾਂ ਤੇ ਉਹਨਾਂ ਦੇ ਦਰਸ਼ਨ ਦੀਦਾਰ ਕੀਤੇ ਨੇ, ਬਹੁਤ ਆਨੰਦ ਆਉਣ ਡਿਆ। ਤੇ ਮੈਂ ਆਪਣੀ ਜਠਾਣੀ ਨੂੰ ਵੀ ਨਾਲ ਲੈ ਕੇ ਆਈ ਹਾਂ। ਹਾਂਜੀ, ਮੇਰਾ ਬਹੁਤ ਜੀਅ ਕਰਦਾ ਹੁੰਦਾ ਸੀ ਦਿਲ ਕਿ ਮੈਂ ਉੱਥੇ ਪਹੁੰਚਾਂ ਤੇ ਮੈਂ ਜਾ ਕੇ ਵੇਖ ਕੇ ਆਵਾਂ ਉਹ ਜਗ੍ਹਾ 'ਤੇ ਕਿ ਉਹ ਕਿੱਥੇ ਰਹਿੰਦੇ ਸੀ, ਕਿਸ ਤਰ੍ਹਾਂ ਉੱਥੇ ਆਉਂਦੇ ਜਾਂਦੇ, ਕਿੱਦਾਂ ਦੇ ਲੋਕ ਸੀ। ਮੇਰਾ ਬੜਾ ਜੀਅ ਕਰਦਾ ਹੁੰਦਾ ਸੀ ਆਉਣ ਨੂੰ।
ਸਹੀ।
ਅਸੀਂ ਨਾ ਦੋਵੇਂ ਜਾਣੇ, ਸਾਡੀ ਦੋਵਾਂ ਦੀ ਸ਼ਕਲ ਵੀ ਬੜੀ ਰਲਦੀ ਸੀ।
ਤੇ ਸਾਡਾ ਦੋਵਾਂ ਦਾ ਜਿਹੜਾ ਮੋਹ ਸੀ ਨਾ, ਉਹ ਪਾਕਿਸਤਾਨ ਦੇ ਨਾਲ ਬੜਾ ਜ਼ਿਆਦਾ ਸੀ। ਤੇ ਸਾਡੀ ਦਾਦੀ ਦਾਦੇ ਨਾਲ ਵੀ ਸਾਡਾ ਦੋਵਾਂ ਦਾ, ਅਸੀਂ ਵੈਸੇ ਚਾਰ ਭੈਣ ਭਰਾ ਵਾਂ, ਸਾਡਾ ਦੋਵਾਂ ਦਾ ਬਹੁਤ ਜ਼ਿਆਦਾ ਮੋਹ ਸੀ।
ਸਭ ਤੋਂ ਵੱਧ ਪ੍ਰੇਮ ਸੀ।
ਤੇ ਦੋਵਾਂ ਦਾ ਜ- ਇਹ ਦਾਦੀ ਨਾਲ ਦਾਦੇ ਨਾਲ, ਦਾਦੇ ਨੇ ਸਾਰੀਆਂ ਗੱਲਾਂ ਸੁਣਾਉਣੀਆਂ, ਇਹਨੂੰ ਵੀ ਸੁਣਾਉਣੀਆਂ, ਢਿੱਡ ਤੇ ਬਿਠਾ ਕੇ ਤੇ ਉਹਨੇ ਗੱਲਾਂ ਸੁਣਾਉਣੀਆਂ।
ਬਹਿ ਕੇ ਸਾਰ ਸੁਣਾਉਂਦੇ।
ਉਹ ਇੱਕ ਇੱਕ ਗੱਲ ਚੇਤੇ ਆ, ਤੇ ਜਿਹੜੀਆਂ ਦਾਦੇ ਨੇ ਗੱਲਾਂ ਸੁਣਾਉਣੀਆਂ ਉਹ ਸੁਪਨੇ 'ਚ ਵੇਖ ਲੈਣੀਆਂ। ਇਹਨੇ ਆਖਣਾ ਵੀ ਮੈਨੂੰ ਉਹ ਜਿਹੜਾ ਵਾ ਉਹ ਰਾਤੀ ਖਾਬ ਆ ਗਿਆ ਵਾ, ਤੇ ਉਹ ਇਹਨੇ ਸਾਰੀਆਂ ਜਿਹੜੀਆਂ ਉਹ ਗੱਲਾਂ ਜਿਹੜੀਆਂ ਸੁਣਾਉਣੀਆਂ।
ਹਾਂ,
ਤੇ ਇਹ ਪਿੱਛੇ ਨਾਲ ਭਾਜੀ ਕੌਣ ਨੇ?
ਇਹ ਮੇਰੇ ਆਪਣਾ ਭਣਵਈਆ ਮੇਰਾ,
ਇਹ ਚੁੱਪ ਚੁੱਪ ਹੀ ਰਹਿੰਦੇ ਨੇ, ਡਰਦੇ ਨੇ ਤੁਹਾਡੇ ਕੋਲ?
ਨਹੀਂ ਡਰਦੇ।
ਹਾਂਜੀ।
ਘੱਟ ਡਰ ਕੇ ਘੱਟ ਬੋਲਦੇ ਨੇ ਜਾਂ ਵੈਸੇ ਘੱਟ ਬੋਲਦੇ ਨੇ?
ਉਹ ਫਿਰ ਇੱਦਾਂ ਨਾ, ਇਹਨਾਂ ਦਾ ਸਹੁਰੇ ਪਰਿਵਾਰ ਦੇ ਜੀਅ ਜ਼ਿਆਦਾ ਨੇ ਨਾ, ਥੋੜ੍ਹਾ ਵੀ ਕਰਨਾ
ਅੱਛਾ, ਤੇ ਇਹਨਾਂ ਦੇ ਸਾਹਮਣੇ ਚੁੱਪ ਰਹਿਣਾ ਪੈਂਦਾ।
ਨਾ, ਚੁੱਪ ਹੀ ਰਹਿਣਾ ਪੈਂਦਾ।
ਘਰ ਬੜੀਆਂ ਹੁੰਦੀਆਂ ਨੇ,
ਹਾਂ
ਸਹੀ ਹੈ। ਕੀ ਹਾਲ ਹੈ ਭਾਜੀ, ਠੀਕ ਹੋ?
ਸਾਰਿਆਂ ਦੀਆਂ ਨਕਲਾਂ ਲਾਉਣੀਆਂ ਨਾ ਜਾ ਕੇ।
ਭਾਈ, ਠੀਕ ਠਾਕ, ਵਧੀਆ, ਚੜ੍ਹਦੀ ਕਲਾ।
ਤੁਸੀਂ ਪਹਿਲੀ ਦਫਾ ਆਏ ਹੋ ਇੱਥੇ?
ਹਾਂਜੀ, ਪਹਿਲੀ ਦਫਾ।
ਕਿਵੇਂ ਦਾ ਲੱਗ ਰਿਹਾ ਤੁਹਾਨੂੰ ਆ ਕੇ?
ਬਹੁਤ ਵਧੀਆ ਲੱਗ ਰਿਹਾ। ਸਾਰੇ ਜੋ ਵੀ ਇਹਨਾਂ ਦੇ ਇੰਤਜ਼ਾਮ ਹੈ ਤੁਹਾਡੀ ਸਰਕਾਰ ਦੇ, ਉੱਦਾਂ ਵੀ ਬਾਹਰ ਮਿਲਣ 'ਤੇ ਵੀ ਪਬਲਿਕ ਦਾ ਵੀ ਬਹੁਤ ਵਧੀਆ ਜੀ। ਪਹਿਲੀ ਦਫਾ ਦਰਸ਼ਨ ਕੀਤੇ ਆ ਗੁਰੂ ਨਾਨਕ ਸਾਹਿਬ ਦੀ ਧਰਤੀ।
ਅੱਛਾ, ਤੁਸੀਂ ਦੱਸੋਗੇ ਉਧਰਲੇ ਜਾਂ ਉਧਰਲੇ ਪੰਜਾਬ ਤੇ ਇੱਧਰਲੇ ਪੰਜਾਬ 'ਚ ਕੋਈ ਫਰਕ ਹੈ? ਤੁਹਾਨੂੰ ਲੱਗਦਾ ਕੋਈ ਫਰਕ ਹੈ?
ਨਹੀਂ ਜੀ, ਸਾਨੂੰ ਤਾਂ ਕੋਈ ਫਰਕ ਨਹੀਂ ਲੱਗਦਾ। ਉੱਦਾਂ ਦੇ ਲੋਕ ਉੱਧਰ ਨੇ, ਉੱਦਾਂ ਦੇ ਹੀ ਆਪਣੇ ਨੇ। ਆਮ ਉਹੀ ਬੋਲੀ ਆ, ਉਹੀ ਸਾਰਾ ਪਹਿਰਾਵਾ, ਕੋਈ ਏਡਾ ਜ਼ਿਆਦਾ ਫਰਕ ਨਹੀਂ ਗਾ ਲੱਗਦਾ।
ਹਾਂਜੀ, ਅਸੀਂ ਨਾ ਪੰਜਾਬ ਸੌਂਗ ਕੀਤਾ ਸੀ, ਉਹਦੇ ਵਿੱਚ ਨਾ ਕੋਈ ਲਿਰਿਕਸ ਸੀ, ਇਹ ਮਨਸੂਰ ਅਹਿਮਦ ਚਿਸ਼ਤੀ ਸੀ ਸਿੰਗਰ, ਉਹਨੇ ਗਾਇਆ ਸੀ, ਕਹਿੰਦਾ ਖੂਨ ਖੰਨੇ ਦਾ ਵੀ ਉਹੀ, ਖੂਨ ਲਾਹੌਰ ਦਾ ਵੀ ਉਹੀ, ਖੂਨ ਲੈਲਪੁਰ ਵਾਲੇ ਲੁਧਿਆਣੇ ਬੋਲਦੇ, ਸਾਡੀ ਇੱਕੋ ਆ ਪਛਾਣ, ਸਾਡੇ ਵਿਰਸੇ ਵੀ ਇੱਕੋ, ਕਿੱਥੋਂ ਵੱਖ ਆ ਪੰਜਾਬ ਇਹ ਸਿਆਣੇ ਬੋਲਦੇ। ਮੈਂ ਰਾਤ ਇੱਥੇ ਆਇਆ, ਮੈਂ ਦੇਖਿਆ ਸਾਰੇ ਪੰਜਾਬੀ ਫਿਰਦੇ ਪਏ ਨੇ ਉੱਤੇ। ਮੈਂ ਹੁਣ ਗਿਆ ਸੀ ਛੱਤ ਤੇ, ਉੱਥੋਂ ਵੀ ਦੇਖਿਆ ਉਹ ਚੀਜ਼ ਇੱਥੇ ਮੁੱਕਦੀ ਆ ਕਿ ਸਾਡੀ ਇੱਕੋ ਹੀ ਪਛਾਣ, ਸਾਡੇ ਵਿਰਸੇ ਵੀ ਇੱਕੋ, ਤੇ ਕਿੱਥੋਂ ਆ ਵੱਖ ਪੰਜਾਬ ਇਹ ਸਿਆਣੇ ਬੋਲਦੇ। ਵਿੱਚ ਲਾਈਨਾਂ ਤੇ ਲੱਗ ਗਈਆਂ, ਤਾਰਾਂ ਵਿਛ ਗਈਆਂ, ਪਰ ਪੰਜਾਬ ਇੱਕੋ ਹੀ ਆ।
ਬਸ ਜੀ।
ਇਹ ਤਾਰਾਂ ਦੇ ਨਾਲ ਹੀ ਆ ਇਹ ਬਿਲਕੁਲ
ਹਾਂ,
ਸਾਡਾ ਪਿੰਡ ਵੀ ਉੱਥੋਂ ਅਜਨਾਲਾ ਤਹਿਸੀਲ ਤੋਂ ਆ ਇਹ, ਅਤੇ ਚਾਰ ਪੰਜ ਕਿਲੋ ਕਰਤਾਰਪੁਰ ਸਾਹਿਬ ਨਜ਼ਦੀਕ ਹੀ ਪੈਂਦਾ।
ਇਹਨਾਂ ਦੀ ਜ਼ਮੀਨ ਜਿਹੜੀ
ਤੁਹਾਡੇ ਪਿੰਡ ਦੀ ਫੇਵਰੇਟ ਚੀਜ਼ ਕਿਹੜੀ ਆ?
ਸਾਡੇ ਲਾਗੇ ਸਮਾਧ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਦਾ
ਬਾਬਾ ਬੁੱਢਾ
ਖਾਣ ਪੀਣ ਵਾਲੀ ਕੋਈ ਸ਼ੈ ਦੱਸੋ, ਮੈਂ ਆਵਾਂ ਤੇ ਮੈਨੂੰ ਫੜਾ ਦਿਆ ਜੇ, ਮੈਂ ਲੈ ਆਵਾਂਗਾ।
ਗੁਰਦੁਆਰਾ ਸਾਹਿਬ ਆ।
ਅੱਛਾ ਸਰਦਾਰ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ ਤੇ ਮੈਨੂੰ ਲੱਗਦਾ ਹੈ ਕਿ ਆ ਭਾਈਆਂ ਨਾਲ ਵੀ ਗੱਲ ਕਰ ਲੈਣੀ ਚਾਹੀਦੀ ਹੈ।
ਇਹ ਸਾਡੇ ਫੁੱਫੜ ਜੀ ਆ।
ਹਾਂ, ਮੈਂ ਤਾਂ ਹੀ ਕਹਿਣਾ ਕਿਤੇ ਗੁੱਸਾ ਨਾ ਕਰ ਜਾਣ।
ਜਿਹੜੇ ਜਿਹੜੇ ਵੱ- ਨਹੀਂ, ਜਿਹੜੇ ਵੱਡੇ ਹੁੰਦੇ ਆ ਨਾ, ਉਹ ਸਤਿਕਾਰ ਜਿਸ ਤਰ੍ਹਾਂ ਸਟੇਜ ਤੇ ਸਭ ਤੋਂ ਜਿਹੜਾ ਮੇਨ ਹੁੰਦਾ ਵਾ ਨਾ ਲੀਡਰ, ਉਹਨੂੰ ਮਗਰੋਂ ਬੁਲਾਈਦਾ। ਤੇ ਇਸ ਕਰਕੇ ਜਿਹੜੇ ਸਾਡੀ ਕੋਈ ਕਮੀ ਪੇਸ਼ੀ ਰਹਿ ਗਈ, ਉਹ ਇਹਨਾਂ ਨੇ ਦੂਰ ਕਰ ਦੇਣੀ ਆ, ਕਿਉਂਕਿ ਇਹ ਸਾਡੇ ਮਾਣਯੋਗ ਫੁੱਫੜ ਜੀ ਆ। ਤੇ ਲਓ, ਇਹਨਾਂ ਨਾਲ ਵੀ ਤੁਸੀਂ ਵਿਚਾਰ ਸਾਂਝੇ ਕਰੋ।
ਤੇ ਮੈਂ ਤੇ ਹਰ ਫਿਲਮ 'ਚ ਫੁੱਫੜ ਰੁੱਸਿਆ ਹੀ ਵੇਖਿਆ।
ਇਹ ਫੁੱਫੜ ਰੁੱਸਣ ਵਾਲਾ ਨਹੀਂ ਗਾ।
ਅੱਛਾ ਅੱਛਾ ਸਰਦਾਰ ਜੀ, ਕੀ ਨਾਮ ਹੈ ਆਪਣਾ?
ਸੱਜਣ ਸਿੰਘ ਰੰਧਾਵਾ ਜੀ।
ਸੱਜਣ ਸਿੰਘ ਰੰਧਾਵਾ, ਬਹੁਤ ਵੱਡਾ ਨਾਮ ਹੈ ਨਾ।
ਹਾਂਜੀ ਹਾਂਜੀ।
ਇਹ ਨਾਲ ਕੌਣ ਨੇ ਆਪਣੇ?
ਇਹ ਮੇਰੇ ਵਾਈਫ ਨੇ ਜੀ।
ਹੂੰ, ਡਰਦੇ ਹੋ ਇਹਨਾਂ ਕੋ?
ਸਰੀ ਨਹੀਂ ਜੀ।
ਦੂਰ ਦੂਰ ਬੈਠੇ। ਕਿਉਂ ਆਂਟੀ ਜੀ ਡਰਦੇ ਨੇ? ਸਹੀ ਸਹੀ ਦੱਸਣ।
ਨਾ ਉਹਨਾਂ ਕਦੀ ਡਰਾਇਆ ਨਾ ਮੈਂ ਹੀ ਡਰਾਇਆ।
ਪਿਆਰ ਬੜਾ ਹੈ, ਪਿਆਰ ਨਾਲ ਡਰਾ ਲੈਂਦੇ ਹੋਣੇ ਹੋ।
ਬਹੁਤ ਪਿਆਰ ਸਾ, ਪਿਆਰ ਨਾਲ ਹੀ ਆਏ ਆ। ਵੇਖ ਲਓ ਦੋਨੋਂ, ਬਾਕੀ ਫੈਮਿਲੀ ਘਰ ਆ।
ਤੁਸੀਂ ਨਾ ਫੁੱਫੜ ਹੋ, ਅੰਕਲ ਹੋਰਾਂ ਦੀ ਫੈਮਿਲੀ 'ਚ ਫੁੱਫੜ ਦਾ ਬੜਾ ਰੋਲ ਹੁੰਦਾ, ਕਿਉਂਕਿ ਨਿੱਕੀ ਨਿੱਕੀ ਗੱਲ ਤੋਂ ਰੁੱਸਣ ਵਾਲਾ ਫੁੱਫੜ ਹੁੰਦਾ,
ਹਾਂਜੀ, ਬਿਲਕੁਲ। ਨਹੀਂ,
ਤੇ ਜਿਹੜਾ ਛੇਤੀ ਨਾ ਮੰਨੇ ਉਹ ਫੁੱਫੜ ਹੁੰਦਾ।
ਬਿਲਕੁਲ ਬਿਲਕੁਲ।
ਤੁਹਾਨੂੰ ਫੁੱਫੜ ਇਹਨਾਂ ਦਾ ਲੱਗ ਕੇ ਕੈਸਾ ਫੀਲ ਹੋ ਰਿਹਾ?
ਬਹੁਤ ਵਧੀਆ ਜੀ, ਇਹ ਤੇ ਆਪਣੇ ਬੱਚਿਆਂ ਵਰਗੇ ਨੇ, ਬਹੁਤ ਗਾਈਡ ਵੀ ਵਧੀਆ ਕਰਦੇ ਨੇ ਇੱਥੇ, ਕਿਉਂਕਿ ਦੋ ਚਾਰ ਵਾਰੀ ਆ ਚੁੱਕੇ ਆ।
ਹਾਂਜੀ, ਤੁਸੀਂ ਪਹਿਲੀ ਦਫਾ ਆਏ।
ਹਾਂਜੀ।
ਅੱਛਾ ਆਂਟੀ ਜੀ, ਤੁਸੀਂ ਇੱਥੇ ਆਏ ਹੋ, ਤੁਸੀਂ ਵੀ ਪਹਿਲੀ ਦਫਾ ਆਏ ਹੋ, ਤੇ ਤੁਸੀਂ ਉੱਥੋਂ ਕੋਈ ਸੋਚਿਆ ਸੀ ਕਿ ਕੀ ਸ਼ਾਪਿੰਗ ਕਰਕੇ ਲਿਆਵਾਂਗੇ ਪਾਕਿਸਤਾਨ ਚੋਂ?
ਹਾਂਜੀ, ਪਹਿਲੀ ਦਫਾ ਆਏ ਜੀ। ਸਭ ਤੋਂ ਪਹਿਲਾਂ ਤਾਂ ਇਹ ਦੇਖਿਆ ਸੀ ਕਿ ਜਿਸ ਤਰ੍ਹਾਂ ਦੇ ਅਸੀਂ ਇਸ ਤਰ੍ਹਾਂ ਦੇ ਉੱਥੇ ਸਾਰੇ ਇਨਸਾਨ ਨੇ, ਉਹਨਾਂ ਦੇ ਸਾਰਿਆਂ ਦੇ ਦਰਸ਼ਨ ਕਰਨੇ ਆ, ਜਿੰਨੀ ਸੰਗਤ ਆ ਉਹਨਾਂ ਦੇ ਦਰਸ਼ਨ ਕਰਨੇ ਆ।
ਹਾਂਜੀ,
ਕਿਉਂਕਿ ਸਾਡੇ ਮੇਰੇ ਡੈਡੀ ਜਿਹੜੇ ਉਹ ਬਿਜਲੀ ਬੋਰਡ 'ਚ ਇੱਥੇ ਲਾਹੌਰ ਸੀਗੇ ਜਦੋਂ ਪਾਕਿਸਤਾਨ ਦੀ ਵੰਡ ਹੋਈ ਹੈ।
ਠੀਕ ਹੈ,
ਹਾਂਜੀ, ਉਹ ਆਂਦੇ ਅਸੀਂ ਉਸ ਟਾਈਮ ਬਿਜਲੀ ਘਰ ਸੀਗੇ ਤੇ ਬਾਅਦ ਵਿੱਚ ਅਸੀਂ ਮਤਲਬ ਗਏ ਆ ਵਾਪਸ, ਇਸ ਤਰ੍ਹਾਂ ਜਿਸ ਤਰ੍ਹਾਂ ਮੁੜ ਕੇ ਦੁਨੀਆ ਗਈ ਆ। ਉਹ ਲਾਹੌਰ ਦੀਆਂ ਗੱਲਾਂ ਦੱਸਦੇ ਹੁੰਦੇ ਸੀ ਕਈ। ਤੇ ਸਾਨੂੰ ਤਾਂ ਪਰਮਜੀਤ ਸਿੰਘ ਨੇ ਕਿਹਾ ਸੀਗਾ ਕਾਫੀ ਦੇਰ ਦਾ, ਤੇ ਐਰਕਾਂ ਅਸੀਂ ਮਨ ਬਣਾ ਲਿਆ ਕਿ ਦਰਸ਼ਨ ਕਰਕੇ ਆਉਂਦੇ ਹਾਂ।
ਸਹੀ।
ਪਰਮਾਤਮਾ ਦੀ ਮਿਹਰ ਹੋਈ ਆ, ਦਰਸ਼ਨ ਹੋਏ ਆ ਤੇ ਬਹੁਤ ਸਾਨੂੰ ਲੱਗ ਹੀ ਨਹੀਂ ਰਿਹਾ ਕਿ ਅਸੀਂ ਆਏ ਹਾਂ ਪਾਕਿਸਤਾਨ 'ਚ। ਮਤਲਬ ਸਿਰਫ ਆ ਕਰਾਸ ਜਦੋਂ ਕੀਤਾ ਉਦੋਂ ਪਤਾ ਲੱਗਾ ਕਿ ਪਾਕਿਸਤਾਨ 'ਚ ਚੱਲੇ। ਹੁਣ ਤਾਂ ਪਤਾ ਹੀ ਨਹੀਂ ਲੱਗਣ ਡਿਆ ਕਿ ਆਪਾਂ ਇੰਡੀਆ 'ਚ ਬੈਠੇ ਹਾਂ ਕਿ ਪਾਕਿਸਤਾਨ 'ਚ ਬੈਠੇ ਹਾਂ।
ਤੇ ਜਦੋਂ ਉੱਥੋਂ ਕਰੰਸੀ ਚੇਂਜ ਕਰਵਾਈ ਸੀ ਉਦੋਂ ਵੀ ਨਹੀਂ ਪਤਾ ਲੱਗਾ?
ਨਾ,
ਖੁਸ਼ੀ ਬੜੀ ਮਹਿਸੂਸ ਹੋਈ ਸੀ।
ਉਦੋਂ ਤੇ ਮੈਂ ਨਾ
ਵੱਧ ਹੋ ਗਈ ਸੀ।
ਆ ਖੁਸ਼ੀ ਮਹਿਸੂਸ ਹੋਈ ਤੇ ਪਰ ਇੱਕ ਚੀਜ਼ ਇਹ ਵੀ ਹੋਈ।
ਮੈਂ ਨਾ ਪਰਮਜੀਤ ਨੂੰ ਮੈਂ ਪੰਦਰਾਂ ਹਜ਼ਾਰ ਰੁਪਇਆ ਦਿੱਤਾ ਜੇ ਪਰਮਜੀਤ ਸਿੰਘ ਨੂੰ ਕਿ ਮੈਨੂੰ ਚੇਂਜ ਕਰ ਦਿਓ, ਤੇ ਉਹਨਾਂ ਤੀਹ ਦਿੱਤਾ, ਤੇ ਮੈਂ ਕਹਿੰਦੀ ਪਰਮਜੀਤ ਤੇ ਪੈਸੇ ਵੱਧ ਦੇ ਦਿੱਤੇ ਤੁਸੀਂ।
ਹਾਂਜੀ, ਹਾਂ, ਤੁਸੀਂ ਮੈਨੂੰ ਕਹਿ ਕੇ ਚੇਂਜ ਕਰਵਾਣੀ ਸੀ ਨਾ।
ਮੈਂ ਮੈਂ ਤੇ ਜ਼ਿਆਦਾ ਪੈਸੇ ਦੇ ਤੇ ਮੈਂ ਤੇ ਪੰਦਰਾਂ ਦਿੱਤਾ ਸੀਗਾ। ਤੇ ਆਂਦੇ ਨਹੀਂ ਕੋਈ।
ਮੈਂ ਤੁਹਾਨੂੰ ਹੋਰ ਮਹਿੰਗੀ ਕਰਕੇ ਚੇਂਜ ਕਰਕੇ ਦੇਣੀ।
ਅੱਛਾ ਠੀਕ। ਨਹੀਂ, ਬਹੁਤ ਖੁਸ਼ੀ ਹੋ ਰਹੀ ਆ, ਬਹੁਤ ਵਧੀਆ ਲੱਗ ਰਿਹਾ ਵਾ, ਬਹੁਤ ਜ਼ਿਆਦਾ ਹੀ ਵਧੀਆ ਲੱਗ ਰਿਹਾ।
ਅੱਛਾ, ਮੈਂ
ਬੱਚਿਆਂ ਦੇ ਫੋਨ ਆਉਂਦੇ ਵੀ ਬਹੁਤ ਖੁਸ਼ ਆ ਮਤਲਬ।
ਤੁਸੀਂ ਕਹਿੰਦੇ ਅੰਕਲ ਤੁਹਾਡੇ ਕੋਲ ਨਹੀਂ ਡਰਦੇ, ਤੇ ਅੰਕਲ ਦੇ ਡਰਪੋਕ ਹੋਣ ਦਾ ਸਬੂਤ ਸਭ ਤੋਂ ਵੱਡਾ ਪਤਾ ਕੀ ਹੈ? ਉਹ ਮੈਕ ਆਪਣੇ ਹੱਥ ਨਾਲ ਤੁਹਾਡੇ ਮੂੰਹ ਅੱਗੇ ਕਰ ਰਹੇ ਨੇ। ਹਾਂਜੀ ਜੀ, ਅਸੀਂ ਕਰਦੇ ਹਾਂ ਆਂਟੀ ਹੋਰਾਂ ਨਾਲ ਗੱਲ, ਜਿਹੜੀ ਇਸ ਫੈਮਿਲੀ ਦੀ ਭੂਆ ਹੈ। ਠੀਕ ਹੈ ਆਂਟੀ ਜੀ, ਕੀ ਨਾਮ ਹੈ ਆਪਣਾ?
ਪਰਮਜੀਤ ਕੌਰ।
ਪਰਮਜੀਤ ਕੌਰ।
ਹਾਂਜੀ।
ਤੁਸੀਂ ਪਹਿਲੀ ਦਫਾ ਆਏ ਹੋ?
ਹਾਂਜੀ, ਪਹਿਲੀ ਦਫਾ।
ਕਿਵੇਂ ਦਾ ਲੱਗ ਰਿਹਾ ਤੁਹਾਨੂੰ ਪਾਕਿਸਤਾਨ?
ਬਹੁਤ ਵਧੀਆ, ਬਹੁਤ ਵਧੀਆ ਲੱਗਾ। ਬੜੀ ਦੇਰ ਦੀ ਮਨ 'ਚ ਤਾਂਘ ਸੀ ਵੀ ਜਾਈਏ, ਪਰ ਡਰਦੇ ਸੀ ਵੀ ਪਤਾ ਨਹੀਂ ਕਿੱਦਾਂ ਦਾ ਲੱਗੂ, ਪਰ ਪਰਮਜੀਤ ਨੇ ਜ਼ੋਰ ਦੇ ਕੇ ਲਿਆਂਦਾ ਇਹਦੀ ਸ ਹਾਂਜੀ, ਡਰ ਖਤਮ ਕਰਤਾ।
ਡਰ ਖਤਮ ਕਰਤਾ। ਹਾਂਜੀ,
ਇਹਦੀ ਸਦਕਾ ਹੀ ਵੇਖ ਲਿਆ ਪਾਕਿਸਤਾਨ ਤੇ ਗੁਰਦੁਆਰੇ।
ਤੇ ਵਧੀਆ ਲੱਗ ਰਿਹਾ ਤੁਹਾਨੂੰ ਫਿਰ ਕੇ?
ਹਾਂਜੀ, ਬਹੁਤ ਵਧੀਆ।
ਤੁਸੀਂ ਸਿੱਧਾ ਨਨਕਾਣਾ ਸਾਹਿਬ ਗੁਰਦੁਆਰੇ ਆਏ ਜਾਂ ਹੋਰ ਕਿਤੇ ਵੀ ਫਿਰੇ?
ਹਾਂਜੀ, ਨਹੀਂ, ਗੁਰਦੁਆਰੇ ਆਏ ਜੀ ਸਿੱਧਾ ਨਨਕਾਣਾ ਸਾਹਿਬ ਹੀ ਪਹਿਲੇ ਫਿਰ।
ਹੁਣ ਕਿਤੇ ਹੋਰ ਫਿਰਨ ਜਾਓਗੇ ਬਾਹਰ ਕਿਤੇ?
ਹਾਂਜੀ, ਜਾਵਾਂਗੇ ਜਿੱਥੇ ਜਿੱਥੇ ਪਰਮਜੀਤ ਲੈ ਕੇ ਜਾਊਗਾ ਜਾਵਾਂਗੇ।
ਸਹੀ ਹੈ, ਮੇਨ ਲੀਡਰ ਜਿੱਥੇ ਲੈ ਕੇ ਜਾਏ।
ਹਾਂਜੀ, ਮੇਨ ਲੀਡਰ ਜਿੱਥੇ ਲੈ ਕੇ ਜਾਵੇਗਾ।
ਸਹੀ ਹੋ ਗਿਆ। ਇਹ ਆਂਟੀ ਹੋ ਰਹੀ ਸੀ, ਤੁਸੀਂ ਤਾਂ ਸ਼ਾਪਿੰਗ ਕੀ ਕਰਕੇ ਜਾਓਗੇ ਆਂਟੀ?
ਸ਼ੋਪਿੰਗ ਵੇਖੋ ਹੁਣ ਜਾ ਕੇ ਵੇਖਾਂਗੇ ਬਾਜ਼ਾਰ 'ਚ ਕੀ ਕੁਛ ਸੂਟ ਚੀਜ਼ਾਂ ਜਾਵੇ।
ਨਹੀਂ, ਬੀਬੀਆਂ ਤੇ ਸ਼ਾਪਿੰਗ ਦੀਆਂ ਸ਼ੌਕੀਨ ਹੁੰਦੀਆਂ ਨਾ, ਪਿੱਛੋਂ ਬੱਚੇ ਵੀ ਫਰਮਾਇਸ਼ ਕਰਦੇ ਨੇ ਅੰਮੀ ਸਾਡੇ ਵਾਸਤੇ ਆ ਲੈ ਕੇ ਆਣਾ।
ਹਾਂਜੀ, ਹਾਂ, ਹੁੰਦੀਆਂ ਹੁੰਦੀਆਂ ਨੇ, ਕਰਾਂਗੇ ਸ਼ੋਪਿੰਗ। ਹਾਂਜੀ, ਕਰਦੇ। ਹਾਂਜੀ ਹਾਂਜੀ, ਕੀਤੀ ਫਰਮਾਇਸ਼ ਉਹਨਾਂ ਨੇ, ਲੈ ਕੇ ਜਾਵਾਂਗੇ ਉਹਨਾਂ ਵਾਸਤੇ ਵੀ ਚੀਜ਼ਾਂ ਸਾਰਾ ਕੁਛ।
ਦੁੱਗਣੇ ਪੈਸੇ, ਕਰੰਸੀ ਵੀ ਡਬਲ ਹੋ ਗਈ ਹੈ ਨਾ।
ਹਾਂਜੀ, ਡਬਲ ਹੋ ਗਈ, ਡਬਲ ਹੋ ਗਈ ਹੈ।
ਹਾਂਜੀ, ਤੁਹਾਨੂੰ ਸੌ ਵਾਲਾ ਸੂਟ ਪੰਜਾਹ ਚ ਲੱਭ ਜਾਣਾ।
ਹਾਂਜੀ। ਵਧੀਆ। ਹਾਂਜੀ, ਸਹੀ ਗੱਲ ਆ।
ਲੋ ਜੀ, ਇਹ ਸਾਡੇ ਨਾਲ ਸਰਦਾਰ ਫੈਮਿਲੀ ਸੀ। ਸਾਨੂੰ ਗੱਲਬਾਤ ਕਰਕੇ ਇਹਨਾਂ ਨਾਲ ਬਹੁਤ ਵਧੀਆ ਲੱਗਿਆ। ਜਿਵੇਂ ਸਾਡੀ ਆਪਣੀ ਫੈਮਿਲੀ ਹੈ, ਕੋਈ ਉਹ ਨਹੀਂ, ਪੰਜਾਬੀ, ਇਹ ਵੀ ਪੰਜਾਬੀ ਸੀ, ਅਸੀਂ ਵੀ ਪੰਜਾਬੀ ਸੀ। ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਬਹੁਤ ਮਿਹਰਬਾਨੀ ਭਾਜੀ। ਤੇ ਸਾਡੀ ਵੀਡੀਓ ਮੁਕੰਮਲ ਲਾਜ਼ਮੀ ਦੇਖਣਾ। ਜੇ ਮੁਕੰਮਲ ਵੀਡੀਓ ਦੇਖੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ। ਸਾਡੇ ਚੈਨਲ ਦਾ ਨਾਮ ਹੈ social alert. Like, share, comment ਕਰਕੇ ਦੱਸੋਗੇ ਤੁਹਾਨੂੰ ਸਾਡੀ ਵੀਡੀਓ ਕੈਸੀ ਲੱਗੀ।